ਤੁਹ ਪੈਦਾਪਹਾੜ ਤੇਰੀ ਹੈ ਕਿਉਂ ਪੇਪਾਰੇ ਤੇਰੀ ਸੁਪਿਦਾਪਹਾੜ ਤੇਰੀ ਹੈ ਕਿਉਂ ਪੇਪਾਰੇ ਜਿੰਦੇ ਪੋਲੇ ਆਪਰਿੰਦੇ ਆ ਨੂਇਂジナ ਤੁਮਾਰ ਜਿੰਦੇ ਪੋਲੇ ਆਪਰਿੰਦੇ ਆ ਨੂਇਂジナ ਤੁਮਾਰ ਤੇਰੀ ਸੁਪਿਦਾਪਹਾੜ हेकी उते पारे तेरी धुप त पहाड़ हेकी उते पार तेर विचो लंघद हर बार लॻा तेर विचो लंघदियां हर बार लॻा कॾहिं भुल के बि करी न दिल वपार कॾहिं भुल के बि करी ਨਾ ਢੇਲੇ ਦਾ ਪਾਰ ਤੇਜ ਕੋਪ ਦਾ ਪਹਾੜ ਇਹ ਕਿਉਂ ਕੇ ਪਾਰੇ ਮੈਨੂੰ ਸਮਝ ਹੀ ਆਇਆ ਨਾ ਮੁਹੱਬਤਾਂ ਦਾ ਕਿੱਸਾ ਮੈਨੂੰ ਸਮਝ ਹੀ ਆਇਆ ਨਾ ਮੁਹੱਬਤਾਂ ਦਾ ਕਿੱਸਾ ਇਹ ਤਨਕ ਦੀ ਦਸਤਾ ਇਹ ਦਿਲ ਹੀ ਆਇਓ ਥਾਰ त न की सौदा ते विच नओ तेरीुपदा बारे पहाड़ ते आई गुमे होश ते हवा तेरी याद की आई गुमे होश ते हवा जिम गिले पिंडे छोरे नंबी बिजली जी तार ਈ ਮੇ ਨੰਗੇ ਪਿੰਡੇ ਸ਼ੋਹੇ ਨੰਗੀ ਬਿਜਲੀ ਵੀ ਤਾ ਤੇਰੀ ਕੁੱਪ ਦਾ ਪਹਾੜ ਮੇਰੀ ਇੱਕ ਉਤੇ ਪਾਜ ਅਜ ਬੜਿਆਂ ਦੇ ਬਾਤ ਫੇਰੇ ਆਈ ਤੇਰੀ ਯਾਦ ਅਜ ਬੜਿਆਂ ਦੇ ਬਾਤ ਫੇਰੇ ਆਈ ਤੇਰੀ ਯਾਦ ਜਿਵੇਂ ਸ਼ਾਮੀ ਕਰ ਪਰਦੇ ਕਰਿੰਦਿਆਂ ਦੀਦਾਂਤ ਈ ਮੈਂ ਸ਼ਾਮੀ ਕਰ ਪਰਤੇ ਫਿਰਦਿਆਂ ਦੀ ਧਾਰ ਤੇਰੀ ਕੋਪ ਦਾ ਪੜ ਮੇਰੀ ਜਿੱਤ ਉਤੇ ਪੜ ਅੱਜ ਉਮ ਝੰਡਾ ਅੱਜ ਉਮ ਆਂਦੀ ਪੌਣੀ ਰੋਟੀ ਖਾਣ ਪਿੱਛੋਂ ਲੱਗਾ ਅੱਜ ਉਮ ਆਂਦੀ ਪੌਣੀ ਰੋਟੀ ਖਾਣ ਪਿੱਛੋਂ ਲੱਗਾ ਕਦੇ ਛੱਡ ਦੇ ਨਾ ਪਿੱਛਾ ਕੀਤੇ ਕੌਲ ਤੇ ਕਰਾ ਕਦੇ ਛੱਡ ਦੇ ਨਾ ਪਿੱਛਾ ਕੀਤੇ ਕੌਲ ਤੇ ਕਰਾ ਤੇਰੀ ਚੁੱਪ ਦਾ ਪਹਾੜ ਮੇਰੀ ਜਿਹੀ ਉੱਤੇ ਪਾਰ ਗੜੀ ਸਾਹਾਂ ਬਾਈ ਟਿਕ ਟਿਕ ਯਾਦ ਤੈਨੂੰ ਕਰੇ ਗੜੀ ਸਾਹਾਂ ਬਾਈ ਟਿਕ ਟਿਕ ਯਾਦ ਤੈਨੂੰ ਕਰੇ ਸਾਨੂੰ ਸਾਹਾਂ ਤੋਂ ਪਿਆਰ ਆ ਮੁਹਿੰਜਾ ਵਿਸਾਤ ਸਾਨੂੰ ਸਾਹ ਤੋਂ ਪਿਆਰੇ ਆ ਤੁਹੀਂ ਜਿਹਾ ਵਿਸਾਤ ਤੇਰੀ ਚੋਪ ਦਾ ਪਹਾੜ ਮੇਰੀ ਇੱਕ ਉਤੇ ਪਾੜ ਤੇਰੀ ਚੋਪ ਦਾ ਪਹਾੜ ਮੇਰੀ ਇੱਕ ਉਤੇ ਪਾੜ ਜਿੰਦੇ ਕੋਲੇ ਆ ਪਰਿੰਦਿਆ ਮੁਹਿੰਜਾ ਤੁਮਾੜ ਜਿੰਦੇ ਕੋਲੇ ਆ ਪਰਿੰਦਿਆ ਮੁਹਿੰਜਾ ਤੁਮਾੜ ਏਨੀ ਤੁਪ ਦਾ ਪਰ ਮੇਰੀ ਜੀ ਤੁਪ ਦਾ ਤੇ ਸੀ ਸਰ ਜੀ ਕਾਪ ਸਿੰਘ ਜੋਗ ਜੀ ਤੇ ਚਿਪਰਾ پہاੜ ਮੇਰੀ ਹਿੱਕ ਤੇ ਪਹਾੜ ਤੁਪਾ ਜਨ ਬੋਤ ਮੈਂ ਆਸਰਾ ਸਹੋਵਾਲੀਆ ਜੀ सारे शायर भी जिन्होंने मेरा साथ धारा रहा मैं ये चाहना कि कम से कम पहला जरूर पाए जा ना लगे कि साधी कि अच्कल प्रोग्रामों से घट होना ਇਸ ਕਰਕੇ ਮੈਨੂੰ ਇਹ ਸੀ ਕਿ ਆਪਣੇ ਟਿਨਰ ਦੀ ਆਮ ਨਹੀਂ ਦਿੱਤੀ ਕਿ ਸਾਰੇ ਨੂੰ ਤੇ ਸਾਡਾ ਦੇਖ ਕੇ ਇਹ ਆਪਾਂ ਨੂੰ ਜਿਆਦਾ ਸਾਡੀ ਲੋਕੋ ਅੱਗੇ ਜਾ ਰਹਿਣ ਸਾਡੇ ਮਾਰਕਟ ਨਾਲ ਪਰਲਣ ਦੇ ਕਰਨ ਨੂੰ ਮੈਂ ਤੁਹਾਨੂੰ ਬੜੀ ਬੜੀ ਕਲਾਮ ਸੁਣਾਇਆ ਨਾ ਪੂਰਾ ਵੀ ਨਹੀਂ ਮੰਨਿਆ ਇਹ ਇੱਕ ਨਾਲ ਬਹੁਤ ਜ਼ਰੂਰੀ ਸੋਚਣ ਹੈ ਸਾਡੇ ਮਨਕੀ ਤਰਫ داری ਪ੍ਰਚਾਰ ਕਰਦੇ ਸਾਇਸਾ ਜੋ ਹਮ ਜੋ ਇਸ ਇਸ ਦਾਤੀ ਦਾ ਕੰਮ ਵੀ ਕਰ ਰਹੇ ਨੇ ਇਹਨਾਂ ਨੂੰ ਕਈ ਨੰਬਰ ਨੂੰ ਨਰਜੋਦ ਸਾਹਿਬ ਇਸ ਸਾਹਿਬ ਕੇਂਦਰ ਸਟੇਟਡ ਹੈ ਨਮਾਚਾਰ ਪੁਰਨੇ ਪੰਜ ਬੰਦੇ ਜੁੜੇ ਨੇ ਸਰਜੀਕਲ ਆਰਡਿੰਗ ਜਿਨ੍ਹਾਂ ਵਿੱਚ ਸਾਡੇ ਮਲਕੀ ਤੌਰ ਤੇ ਜਿਹੜਾ ਮਾਨ ਹੈ ਤੇ ਸਾਡੇ ਬਦਨ ਬਹੁਤ ਬਹੁਤ ਮਾਰਕ ਤੋ ਹੁਣ ਆਪਰੇ ਵੀ ਗੁਰੂ ਪਰ ਮਾਈਕ ਦੇ। ਥੈਂਕ ਯੂ ਜੀ। ਮੈਂ ਜਾਣਦਾ ਨਹੀਂ ਹੈ ਕੋਈ ਸੰਸਥਾ ਹੈ ਕਿ ਕਾਫੀ ਪਣੀ ਹੋਈ ਪੁਰਾਣੀ। ਫਿਰ ਉਹ ਆਇਆ ਸੀ ਉਹਨਾਂ ਦਾ ਜੀ ਕਹਿੰਦੇ ਤੁਹਾਨੂੰ ਸਨਮਾਨ ਕਰੋ। ਮੈਂ ਕਿਹਾ ਮੈਂ ਤਾਂ ਇੰਨਾ ਹੈ ਨਹੀਂ ਕਿ ਮਾਰਾ ਮਾਰਿਆ। ਫਿਰ ਉਹਨੇ ਚਿੱਠੀ ਨਿੱਕੇ ਭੇਜੀ ਮੈਨੂੰ। ਸਹਿਮਤੀ ਲਈ। ਫਿਰ ਉਹ ਸਹਿਮਤੀ ਦੇ ਕੇ ਜੀ ਫਿਰ ਉਹਨਾਂ ਨਾਲ ਗੱਲਬਾਤ ਕਰਨ ਲੱਗੀ। ਈ ਤਰੀਕਾ ਨਾਲ ਭਜਾਵਾਂ ਲੱਗੀ। ਮਨਸਮਾਨ ਲੇ ਕੇ ਉਹਨਾਂ ਨੇ ਥੋੜਾ ਸਾੜੇ ਸਨਮਾਨ ਮੇਰਾ ਕੀ। ਤੇ ਇੱਕ ਇੱਕ ਹੋਣੀ ਸ਼ਾਇਦ ਮੈਂ ਥੋੜੇ ਦਿਨਾਂ ਚ ਇਸੇ ਤਰ੍ਹਾਂ ਕਲਿਦਰਾਰਤ ਕਾਂਗਰਸੀ ਸੈਕਟਮਾਂ ਹੈ ਦੇ ਉਹਦੇ ਬਾਰੇ ਸਾਰੇ ਨਾਲ ਹਾਜ਼ਰ ਹੋਣਾ ਸਮਾ ਸਰਪਰ ਲਖਨ ਡਾਕਟਰਾਂ ਸਭ ਬੜੀ ਇਕਰਮੀ ਇਸੇ ਸਮੂਹ ਕਿਹਾਗੇ ਉੱਥੇ ਸੇ ਕਹਾਣੀ ਬਣੀ ਜੀ ਫਿਰ ਉਹ ਜੀ ਹੋਏ ਸਾਰਨ ਜੋ ਸਿੰਘ ਜੀ ਰਾਣਾ ਸਾਹਿਬ ਸਾਡੇ ਸੈਕਟ ਜੋ ਸੇਵਾ ਨਿਵੇਤ ਬੇਨਿਮਨ ਬਹੁਤ ਵਧੀਆ ਸ਼ਾਇਰ ਬਹੁਤ ਵਧੀਆ ਰਾਈਟਰ ਉਹਨਾਂ ਨੂੰ ਮੈਂ ਧੰਨ ਕਰਾਂ ਕਿ ਉਹ ਵੀ ਆਪਣੀ ਨਜ਼ਮ ਪੇਸ਼ ਕਰਦੇ ਆਣ ਸਭ ਆ ਜੀ ਜੀ ਅਰਧੋ ਫੋਟੋ ਕੰਨੀ ਆ ਕੇ ਕੇਂਦਰ ਆਉਗਾ ਸਮਝਾ। ਯਾ। ਸੋ ਤਾਂ ਉਹ ਵਾਲੀ ਗੁੰਦ ਜਿਹੜੇ ਸਰਕਾਰ ਦੇ ਨੇ। ਸਤੋ ਪਰੰਤੰ ਮੇਰੇ ਆਇਕਾ ਜੀ ਨੂੰ ਜਿਸਨੇ ਟਾਲੋ ਵਰਸ਼ ਦੀ ਸ਼ੁਰੂਆਤ ਤੇ ਉਹ ਉਹ ਮਾਤਮਾ ਤੁਮਾਦੋ ਆਸਪੇਤੀ ਦਾ ਸਮਾ। ਇਹ ਅਰੋਸਾਂ ਤੇ ਕੰਮ ਕਰਨਾ। ਆਦਤ ਦੇ ਪ੍ਰਿੰਟਰੀ ਮੋਸ਼ਕੀ ਤਰ੍ਹਾਂ ਅਗਲੇ ਭਾਗਾਂ ਵਿੱਚ ਅਹ ਡਾਕਟਰ ਰਾਜ ਕੁਮਾਰ ਜੀ ਦਾ ਫੋਨ ਮੈਨੂੰ ਰਾਤ ਹੀ ਆਇਆ ਸੀ ਤੇ ਉਹਨਾਂ ਨੇ ਬੀਜੀ ਜੀ ਮਾਇਕਾ ਦਾ ਗੋਮਨ ਬਾਤ ਕਰ ਰਹੇ ਹੁੰਦੇ ਨੇ ਮੈਨੂੰ ਕੋਈ ਮੈਸੇਜ ਨਹੀਂ ਆਇਆ ਪਰ ਦਸਾ ਦੱਸਣ ਲਾ ਕੇ ਉਹਨਾਂ ਨੇ ਮੋਸ਼ਨ ਦੇ ਦਿੱਤਾ ਕੋਈ ਨਾ ਦੇਖਿਆ ਪਰ ਉਹ ਮੋਟੇ ਵਿੱਚ ਕਿਸੇ ਸ਼ਾਇਰ ਨੇ ਰੋਜ਼ ਅਹ ਮੈਂ ਤਾਂ ਜਿਸੇ ਉਨਕੋ ਮੁੰਮੁੰਦੇ ਵਿੱਚ ਭਾਵੇਂ ਤਾਂ ਜ਼ਿਆਦਾ ਨਹੀਂ ਹੁੰਦਾ ਪਰ ਮੋਟਰ ਕਿਥੇ ਬੋਲਦਾ ਬੇਸਿਕਲੀ ਮੈਂ ਵਸਤੇ ਖਾਂ ਤੇ ਯੂਟਿਊਬ ਉੱਪਰ ਵੀ ਮੈਂ ਕੁਝ ਸਮਾਂ ਲੈਂਦਾ ਕਦੇ ਆਤ ਹੀ ਮੈਂ ਕੰਨੀਆਂ ਦਾ ਲੈਣਾ ਚਾਰਕ ਇੱਕ ਨਵੇਂ ਗੀਤ ਦੀਆਂ ਕਿਸੇ ਪਾਕਿਸਤਾਨੀ ਵਿੱਚ ਲਿਖਿਆ ਬਸੂਤੇ ਨਾਲ ਤੇ ਲਿਖਿਆ ਜਿਹੜੇ ਦੋਗੇ ਕੰਨ ਤੇ ਕੋਈ ਮਿੱਤੇ ਪੁਰਾਣੇ ਸਾਰੇ ਸਹਤਾਂ ਬੰਦ ਕਰਦਾ ਹੂ

ਕੁਝ ਚਾਰ ਸਤਨ ਸੰਗ ਤੁਸੀਂ ਕੋਈ ਦੇਖੋ ਆਸ ਸੱਜਣਾ ਵੇ ਤੂੰ ਰਸਜਣਾ ਆਸ ਸੱਜਣਾ ਕੰਤੇ ਦੇ ਕੇ ਕਹੇ ਰਿਸ਼ਵਾਨੀ ਆਸ ਸੱਜਣਾ ਕਿ ਤਰ ਜੇ ਰਹਿ ਹੇ ਤੈਨੂੰ ਅਸੀ ਦੇ ਹਉਕਦੇ ਮੁੱਖ ਕੇ ਸੇ ਕਹੇ ਚੰਨਾ ਜੀ ਕਦੀ ਕਦੀ ਇਹ ਰਹਿ ਰਹੇ ਤੈਨੂੰ

ਰੱਬ ਦੇ ਪੈਰਾਂ 'ਤੇ ਸਜਣਾ ਦੇ ਪਾਂਸ ਜਨਮ ਹੋਈ ਦੂਸਰਾ ਕਰ ਤੇ ਰੇ ਨਾਨਕ ਰੱਜ ਕੇ ਦੇ ਦੱਲਾ ਅਜੇ ਕਰ ਰਗੇ ਜ਼ਿੰਦਗੀਏ ਕੋਲੀ ਵਿਚ ਭਾਗ ਨਿ ਭਰ ਨਾ ਇਹ ਜਨਮ ਰਤ ਕੇ ਵਾਣ ਅਜੇ ਕਰ ਕੇ ਜ਼ਿੰਦਗੀਏ ਕੋਲੀ ਵਿਚ ਰੰਗ ਨਿ ਭਰਾਂਗੇ ਜੋ ਗੱਲ ਕੀਤੀ ਅਸੀਂ ਨੂੰ ਲੱਗਦਾ ਕਿ ਹਾਂ ਵੀ ਸਾਡੀ ਜੀਵ ਤੋਂ ਆਸ ਜਨਨ ਆਸ ਜਨਨ ਦੇਖੀਂ ਆਸ ਜਨਨ ਆਸ ਜਨਨ ਦੇਖੀਂ ਆਸ ਜਨਨ ਤਾਂ ਦੇ ਰਹਿ ਤਰਿ ਸ਼ਗਨਾਂ ਦੇ ਆਸ ਜਨਨ ਤਾਂ ਦੇ ਰਹਿ ਤਰਿ ਸ਼ਗਨਾਂ ਦੇ ਆਸ ਜਨਨ ਮੁਦ ਤਨ ਤੇ ਚੁੱਕੜੀ ਰੰਗ ਤੇ ਰਹੀ ਆਈਏ ਮੁਦ ਤਨ ਤੇ ਚੁੱਕੜੀ ਰੰਗ ਤੇ ਰਹੀ ਆਈਏ ਰਵਰਨ ਜੋਦ ਬਨੋ ਇਕ ਤੋੜ ਭਟਾ ਲਈ ਕਨਨ ਰਵਰਨ ਜੋਦ ਬਨੋ ਮੁਦ ਤੋੜ ਲਈਏ ਅਰ ਬਸਤੀ ਲਾਲ ਪਰਮੰਚਾ ਸਜਣਾ ਨੂੰ ਆਸ ਧਿਆਨ ਤੇ ਤੁਮ ਸਜਣਾ

सॼे सैक्यू बहुत